ਬਈ ਸਕੂਲ ਦੇ ਵਿੱਚ ਬਾਲ ਸਭਾ 'ਚ ਮੈਂ ਗਾ ਲੈਂਦਾ ਸੀਗਾ ਅਤੇ ਮੇਰੇ ਮਾਸਟਰਾਂ ਨੇ, ਮੇਰੇ ਟੀਚਰਸ ਨੇ ਮੈਨੂੰ ਬੜੀ ਹੱਲਾਸ਼ੇਰੀ ਦਿੱਤੀ, ਥਾਪੜਾ ਦਿੱਤਾ।
ਜੀ। ਜੀ।
ਫਿਰ ਪੈਪਸੂ ਅਤੇ ਪੰਜਾਬ ਅਲੱਗ ਅਲੱਗ ਸੀਗੇ।
ਜੀ।
ਉਸ ਵੇਲੇ ਪੈਪਸੂ ਦੇ ਚੀਫ ਮਿਨਿਸਟਰ ਜਿਹੜੇ ਸੀਗੇ ਉਹ ਬਾਬੂ ਬ੍ਰਿਸ਼ਪਾਨ ਸੀਗੇ।
ਜੀ। ਜੀ।
ਉਹ ਉੱਥੇ ਸਾਡੇ ਪਿੰਡ ਕੁੱਪ ਆ ਗਏ ਅਤੇ ਮੈਨੂੰ ਟੀਚਰਸ ਨੇ ਉੱਥੇ ਖੜ੍ਹਾ ਕਰ ਦਿੱਤਾ ਸਟੇਜ 'ਤੇ, ਅਤੇ ਮੈਂ ਮੁਹੰਮਦ ਰਫੀ ਸਾਹਿਬ ਦਾ ਇੱਕ ਗੀਤ ਗਾਇਆ, ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਸਵੇਰ ਦਾ।
ਜੀ। ਜੀ।
ਮੈਂ ਬੱਚਾ ਸੀ, ਦਸ ਸਾਲ ਮੇਰੀ ਉਮਰ ਸੀ ਔਰ ਆਵਾਜ਼ ਚੰਗੀ ਸੀਗੀ।
ਜੀ।
ਉਹ ਮੁੱਖ ਮੰਤਰੀ ਜੀ ਨੂੰ ਇੰਨਾ ਪਸੰਦ ਆਇਆ, ਉਹਨੇ ਕੱਢ ਕੇ ਸੌ ਰੁਪਈਆ ਮੈਨੂੰ ਇਨਾਮ ਦਿੱਤਾ।
ਉਦੋਂ।
ਕਿਆ ਬਾਤ ਹੈ।
ਉਸ ਵੇਲੇ ਸੌ ਰੁਪਈਆ, ਇੱਕ ਤਾਂ ਨੋਟ ਵੱਡਾ ਸੀਗਾ ਹੈ ਜੀ, ਇੱਕ ਉਹਦੀ ਕੀਮਤ ਬਹੁਤ ਬੜੀ ਸੀਗੀ, ਵੈਲਿਊ ਬਹੁਤ ਸੀ ਉਹਦੀ।
ਜੀ। ਜੀ। ਬਿਲਕੁਲ। ਜੀ।
ਮੇਰੀ ਮਾਂ ਨੂੰ ਅੱਧੀ ਰਾਤ ਤੱਕ ਪਿੰਡ ਦੀਆਂ ਲੇਡੀਜ਼ ਨੇ, ਬੁੜੀਆਂ ਨੇ, ਬੀਬੀਆਂ ਨੇ ਸੌਣ ਨਹੀਂ ਦਿੱਤਾ, ਕਿਉਂਕਿ ਮੇਰੀ ਮਾਂ ਦੇ ਨਾਨਕੇ ਨੇ ਉਸ ਪਿੰਡ 'ਚ।
ਜੀ।
ਅਤੇ ਜਿਹੜੀ ਵੀ ਆਵੇ, ਨੀ ਬੀਬੀ, ਨੀ ਬੀਬੀ, ਤੇਰਾ ਮੁੰਡਾ ਤਾਂ ਜੰਮਦਾ ਹੀ ਕਮਾਊ ਹੈ, ਤੇਰਾ ਮੁੰਡਾ ਤਾਂ ਜੰਮਦਾ ਹੀ ਕਮਾਊ ਹੈ। ਮੈਂ ਮੈਂ ਵੀ ਜਾਗਦਾ ਰਿਹਾ, ਕਿਉਂਕਿ ਇਹ ਦੇਖੋ ਬੱਚਿਆਂ ਵਾਸਤੇ ਇਹ ਸਾਰੀਆਂ ਗੱਲਾਂ ਤਮਾਸ਼ਾ ਹੁੰਦੀ ਤਮਾਸ਼ਾ ਹੁੰਦੀਆਂ ਨੇ, ਨਵੀਂ ਗੱਲਬਾਤ ਸੀਗੀ ਹੈ ਜੀ।
ਬਿਲਕੁਲ। ਬਿਲਕੁਲ। ਜੀ।
ਉਸ ਤੋਂ ਮਗਰੋਂ ਮੇਰੇ ਫਾਦਰ ਸਾਹਿਬ ਨੇ ਦੇਖਿਆ ਬਈ ਬਈ ਚਲੋ ਇਹ ਗਾ ਵੀ ਲੈਂਦਾ ਹੈ ਜੀ, ਤੇ ਇਹਨੂੰ ਹੱਲਾਸ਼ੇਰੀ ਵੀ ਮਿਲੀ ਹੈ।
ਜੀ। ਜੀ।
ਉਹਨਾਂ ਨੂੰ ਮੇਰੇ ਉਸਤਾਦ ਜੀ ਮਲੇਰਕੋਟਲੇ ਰਹਿੰਦੇ ਸੀਗੇ, ਬਾਕਰ ਹੁਸੈਨ, ਮੈਨੂੰ ਉਹਨਾਂ ਕੋਲੇ ਭੇਜ ਦਿੱਤਾ ਹੈ।
ਜੀ। ਜੀ। ਜੀ।
ਮੈਂ ਉੱਥੇ ਸਿੱਖਿਆ, ਕਲਾਸੀਕਲ ਸਿੱਖਣਾ ਸ਼ੁਰੂ ਕੀਤਾ।
ਜੀ।
ਉਹਦੇ ਵਿੱਚ ਇਹ ਰਿਹਾ ਬਈ ਕਲਾਸੀਕਲ ਦੀ ਆਡੀਅੰਸ ਬਹੁਤ ਥੋੜ੍ਹੀ ਹੈ।
ਜੀ।
ਇੱਕ ਮੇਰੀ ਮਜਬੂਰੀ ਇਹ ਸੀ, ਮੈਂ ਛੇ ਭੈਣਾਂ ਭਰਾਵਾਂ ਦਾ ਵੱਡਾ ਭਰਾ ਸੀਗਾ ਹੈ ਜੀ।
ਜੀ। ਜੀ।
ਫਾਦਰ ਸਾਹਿਬ ਦੇ ਨਾਲ ਮਿਲ ਕੇ ਕਬੀਲਦਾਰੀ ਚੱਕਣੀ ਸੀਗੀ, ਇਸ ਕਰਕੇ ਮੈਂ ਛੇਤੀ ਕੰਮ ਲੱਗ ਗਿਆ।
ਜੀ। ਜੀ।
ਸਭ ਤੋਂ ਪਹਿਲਾਂ ਮੈਂ ਇੱਕ ਨਾਟਕ ਮੰਡਲੀ ਦੇ ਵਿੱਚ ਪੰਦਰਾਂ ਰੁਪਏ ਮਹੀਨੇ 'ਤੇ ਨੌਕਰੀ ਕੀਤੀ ਹੈ ਜੀ।
ਜੀ। ਜੀ।
ਉੱਥੋਂ ਫਿਰ ਹੌਲੀ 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 ਹੌਲੀ, ਕਿਉਂਕਿ ਬਚਪਨ 'ਚ ਦਿਮਾਗ ਚੰਗਾ ਸੀਗਾ, ਹਰ ਗੱਲ ਨੂੰ ਕੈਚ ਕਰਨਾ ਔਰ ਉਹਨੂੰ ਸਟੇਜ 'ਤੇ ਪਰਫਾਰਮ ਕਰਨਾ, ਅਤੇ ਥੋੜ੍ਹੇ ਦਿਨਾਂ 'ਚ ਮੇਰੀ ਤਰੱਕੀ ਹੋ ਗਈ ਹੌਲੀ ਹੌਲੀ।
ਹੂੰ। ਜੀ। ਜੀ। ਜੀ।
ਉਸ ਤੋਂ ਮਗਰੋਂ ਮੈਨੂੰ ਪਬਲਿਕ ਰਿਲੇਸ਼ਨ ਵਾਲਿਆਂ ਨੇ ਬੁਲਾ ਲਿਆ, ਸਰਦਾਰ ਪ੍ਰਤਾਪ ਸਿੰਘ ਕੈਰੋਂ ਉਦੋਂ ਮੁੱਖ ਮੰਤਰੀ ਹੁੰਦੇ ਸੀ
ਜੀ। ਜੀ। ਜੀ।
ਜੀ।
ਉਹਨਾਂ ਨੇ ਬੁਲਾ ਲਿਆ। ਬੁਲਾ ਕੇ ਜਦੋਂ ਦੇਖਿਆ, ਉਦੋਂ ਪੰਡਿਤ ਜਵਾਹਰ ਲਾਲ ਜੀ ਨਹਿਰੂ ਉਹ ਰਾਜਪੁਰੇ ਆਏ ਸੀਗੇ, ਉਹ ਪੰਜਾਬ ਦੇ ਵਿੱਚ ਉਹਨਾਂ ਦਾ ਆਖਰੀ ਵਿਜ਼ਿਟ ਸੀਗਾ,
ਜੀ। ਜੀ।
ਸ਼ਾਇਦ ਇਹ ਸਿਕਸਟੀ ਵਨ ਕੇ ਸਿਕਸਟੀ ਟੂ ਦੀ ਗੱਲ ਹੈ ਹੈ ਜੀ।
ਜੀ। ਜੀ।
ਮੈਨੂੰ ਸੰਨ ਤਾਂ ਯਾਦ ਨਹੀਂ ਹੈ, ਲੇਕਿਨ ਇੰਨਾ ਯਾਦ ਹੈ ਆਖਰੀ ਉਹਨਾਂ ਦਾ ਵਿਜ਼ਿਟ ਸੀਗਾ।
ਜੀ।
ਅਤੇ ਉੱਥੋਂ ਹੀ ਮੈਨੂੰ ਪਬਲਿਕ ਰਿਲੇਸ਼ਨ ਵਾਲਿਆਂ ਨੇ, ਡਾਇਰੈਕਟਰ ਸਾਹਿਬ ਨੇ, ਹਾਂਜੀ, ਡਿਪਟੀ ਡਾਇਰੈਕਟਰ ਨੂੰ ਕਿਹਾ ਮੈਨੂੰ ਮੁੰਡੇ ਨੂੰ ਭਰਤੀ ਕਰ ਲਓ, ਅਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਵੀ ਕਹਿ ਤਾ ਮੈਨੂੰ ਭਰਤੀ ਕਰੋ।
ਜੀ। ਜੀ। ਹੂੰ।
ਮੈਨੂੰ ਭਰਤੀ ਕਰ ਲਿਆ ਉਹਨਾਂ ਨੇ ਬਤੌਰ ਆਰਟਿਸਟ।
ਹੂੰ। ਹੂੰ।
ਥੋੜ੍ਹੇ ਦਿਨਾਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ, ਮੈਂ ਡਰਾਮਾ ਇੰਸਪੈਕਟਰ ਬਣ ਗਿਆ ਹੈ ਜੀ, ਅਤੇ ਸਟੇਜਾਂ ਕੰਡਕਟ ਕਰਨ ਲੱਗ ਗਿਆ।
ਜੀ। ਜੀ। ਹੂੰ।
ਐਮ ਐਲ ਏ ਸਾਹਿਬ ਆਉਂਦੇ, ਡੀ ਸੀ ਸਾਹਿਬ ਆਉਂਦੇ, ਕੋਈ ਮੰਤਰੀ ਜੀ ਆਉਂਦੇ, ਤਾਂ ਉਹ ਸਭ ਮੇਰੇ ਜ਼ਿੰਮੇ ਸਾਰੀਆਂ ਗੱਲਾਂ ਸੀਗੀਆਂ।
ਜੀ। ਜੀ।
ਉਹ ਹੌਲੀ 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 ਸਟੈਪ ਬਾਈ ਸਟੈਪ ਮੈਂ ਅੱਗੇ ਨੂੰ ਵੱਧਦਾ ਗਿਆ।
ਹੂੰ। ਜੀ।
ਉਸ ਮਗਰੋਂ ਬਾਸਠ ਦੇ ਵਿੱਚ ਮੈਂ ਰੇਡੀਓ ਤੇ ਆਡੀਸ਼ਨ ਦਿੱਤਾ, ਉੱਥੋਂ ਮੈਂ ਪਾਸ ਹੋ ਗਿਆ।
ਜੀ। ਜੀ।
ਰੇਡੀਓ ਸਟੇਸ਼ਨ, ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਵੀ ਰੇਡੀਓ ਸਟੇਸ਼ਨ ਨਾ ਤਾਂ ਰਿਕਾਰਡਿੰਗ ਕੰਪਨੀ ਹੈ
ਜੀ।
ਜੀ।
ਬਿਲਕੁਲ।
ਤੇ ਨਾ ਹੀ ਉਹ ਕੋਈ ਸਟੂਡੀਓ ਹੈ ਜਿੱਥੇ ਪੈਸੇ ਦੇ ਕੇ ਰਿਕਾਰਡ ਕਰਾ ਲਓਗੇ।
ਜੀ ਜੀ ਬਿਲਕੁਲ।
ਰੇਡੀਓ ਸਟੇਸ਼ਨ ਤੇ ਇੱਕ ਪੈਨਲ ਬੈਠਦਾ, ਉਹ ਪੈਨਲ ਜੇ ਤੁਹਾਨੂੰ ਪਾਸ ਕਰਦਾ ਤਾਂ ਤੁਸੀਂ ਉੱਥੇ ਗਾ ਸਕਦੇ ਹੋ, ਅਦਰਵਾਈਜ਼ ਨਹੀਂ।
ਹੂੰ। ਹੂੰ।
ਜੀ।
ਜੀ।
ਮੈਂ ਕਿਸੇ ਆਰਟਿਸਟ ਦਾ ਨਾਂ ਨਹੀਂ ਲੈਣਾ, ਪਰ ਵੱਡੇ ਵੱਡੇ ਆਰਟਿਸਟ, ਨਾਮਵਰ ਆਰਟਿਸਟ ਉੱਥੋਂ ਫੇਲ ਹੋ ਕੇ ਆਏ ਨੇ।
ਜੀ।
ਪਰ ਮੇਰੇ ਤੇ ਮੇਰੇ ਉਸਤਾਦ ਜੀ ਦਾ ਕਦਮਾਂ ਦਾ ਸਦਕਾ ਹੈ, ਉਹਨਾਂ ਦਾ ਆਸ਼ੀਰਵਾਦ, ਪਰਮਾਤਮਾ ਦੀ ਮਿਹਰਬਾਨੀ, ਮੈਂ ਪਹਿਲੀ ਵਾਰੀ ਤੇ ਪਾਸ ਹੋ ਗਿਆ।
ਜੀ। ਹੂੰ। ਹੂੰ। ਪਾਸ, ਕਿਆ ਬਾਤ।
ਤੇ ਦਿਹਾਤੀ ਪ੍ਰੋਗਰਾਮ 'ਚ ਮੈਂ ਬੜੀ ਦੇਰ ਤੱਕ ਗਾਇਆ ਹੈ ਜੀ।
ਜੀ।
ਤੇ ਉੱਥੇ ਉਹਦੇ ਨਾਲ ਮੇਰੀ ਪਿੰਡਾਂ ਦੇ ਵਿੱਚ, ਕਿਉਂਕਿ ਦਿਹਾਤੀ ਉਹ ਠੁਣੀਆਂ ਰਾਮ ਜੀ ਤੇ ਪਤਾ ਨਹੀਂ ਕੌਣ ਕੌਣ ਹੁੰਦੇ ਸੀਗੇ, ਉਹ ਲਓ ਵੀ ਅੱਜ muhammadsadiq ਆਇਆ ਹੋਇਆ, ਥੋੜ੍ਹੀ ਜੜ ਕੋ ਬੋਲਦੇ ਸੀਗੇ, ਤੇ ਪਿੰਡਾਂ ਦੇ ਲੋਕ ਉਹ ਪ੍ਰੋਗਰਾਮ ਸੁਣਦੇ ਸੀਗੇ।
ਜੀ। ਹਾਂਜੀ ਹਾਂਜੀ। ਜੀ।
ਜੀ।
ਤੇ ਮੇਰੀ ਹੌਲੀ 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 ਪਿੰਡਾਂ ਦੇ ਵਿੱਚ, ਇਹਨੂੰ ਆਪਾਂ ਮਸ਼ਹੂਰੀ ਕਹਿ ਲੈਂਦੇ ਹਾਂ ਜਾਂ ਬਦਨਾਮੀ ਕਹਿ ਲੈਂਦੇ ਹਾਂ, ਇਹ ਸ਼ੁਰੂ
ਬਦਨਾਮੀ ਕਿਉਂ, ਇਹ ਤਾਂ ਮਸ਼ਹੂਰੀ ਹੁੰਦੀ ਹੈ ਜੀ।
ਮਸ਼ਹੂਰੀ ਹੋਈ ਹੈ ਜੀ।
ਇਹ ਸ਼ੁਰੂ ਹੋ ਗਈ ਹੈ ਜੀ।
ਹੂੰ।
ਤੇ ਮੈਨੂੰ ਮੇਰੇ ਏ ਪੀ ਆਰ ਨੇ ਕਹਿਤਾ, ਕਹਿੰਦਾ ਸਦੀਕ ਹੁਣ ਤੂੰ ਨੌਕਰੀ ਛੱਡ ਦੇ,
ਜੀ। ਹੂੰ।
ਚੰਗਾ ਰਹੇਗਾ।
ਹੂੰ।
ਤੇ ਮੇਰੀ ਆਪਣੀ ਇੱਕ ਆਦਤ ਹੈ ਸਿੱਧੂ ਸਾਹਿਬ, ਮੈਂ ਕਿਸੇ ਵੀ ਸਿਆਣੇ ਦੀ ਗੱਲ ਛੇਤੀ ਛੇਤੀ ਮੋੜਦਾ ਨਹੀਂ ਹੈਗਾ, ਵੀ ਜਿਹੜਾ ਕੁਛ ਇਹ ਕਹਿ ਰਿਹਾ
ਜੀ।
ਜੀ।
ਸੱਚ ਹੀ ਕਹਿੰਦਾ ਹੋਊਗਾ, ਠੀਕ ਹੀ ਕਹਿੰਦਾ ਹੋਊਗਾ, ਕਰਕੇ ਦੇਖ ਲੈਂਦੇ ਹਾਂ।
ਜੀ। ਜੀ।
ਹਾਂਜੀ। ਤੇ ਉਹ ਮੈਂ ਨੌਕਰੀ ਛੱਡ ਦਿੱਤੀ।
ਜੀ।
ਨੌਕਰੀ ਛੱਡਣ ਤੋਂ ਮਗਰੋਂ ਮੈਨੂੰ ਸਟੇਜਾਂ 'ਤੇ ਲੋਕੀ ਬੁਲਾਉਣ ਲੱਗ ਗਏ, ਅੱਜ ਹੋਰ ਕੱਲ੍ਹ ਹੋਰ।
ਕਿਆ ਬਾਤ।
ਐਚ ਐਮ ਬੀ ਦੇ ਵਿੱਚ ਵੀ ਮੇਰਾ ਬਾਸਠ 'ਚ ਰਿਕਾਰਡਿੰਗ ਹੋ ਗਈ ਸੀ।
ਜੀ।
ਬਾਸਠ ਚ।
ਹਾਂਜੀ
ਪਹਿਲਾ ਰਿਕਾਰਡ ਬਾਸਠ ਚ ਹੁੰਦਾ ਸੀ ਤੁਹਾਡਾ ਐਚ ਐਮ ਬੀ ਦੇ ਵਿੱਚ?
ਹਾਂਜੀ, ਐਚ ਐਮ ਬੀ 'ਚ।
ਹੂੰ। ਐਚ ਐਮ ਬੀ 'ਚ ਪਹੁੰਚਣਾ ਵੀ ਉਹ ਤਾਂ ਕੋਈ ਵ- ਵੱਡੀ ਗੱਲ ਹੁੰਦੀ ਸੀ, ਮਤਲਬ ਆਮ ਖਾ ਨੂੰ ਤਾਂ ਉਹ ਰਿਕਾਰਡ ਵੀ ਨਹੀਂ ਕਰਦੇ ਸੀ।
ਨਹੀਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਨਾ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਮੈਂ ਸਿੱਖਿਆ ਹੋਇਆ ਸੀਗਾ।
ਜੀ।
ਮੈਂ ਸਿੱਖਿਆ ਸੀਗਾ ਕਲਾਸੀਕਲ ਤੇ ਗਾਉਣ ਲੱਗ ਗਿਆ ਮੈਂ ਲੋਕ ਗੀਤ।
ਜੀ। ਜੀ।
ਕਲਾਸੀਕਲ ਚ ਔਰ ਲੋਕ ਗੀਤ 'ਚ ਇੰਨਾ ਕੁ ਫਰਕ ਹੈ ਵੀ ਇੱਕ ਮੁੰਡਾ ਚੌਥੀ 'ਚ ਪੜ੍ਹਦਾ, ਇੱਕ ਦਸਵੀਂ ਪਾਸ ਹੈ।
<laughs>
ਹਾਂਜੀ, ਜਦ ਤੁਸੀਂ ਦਸਵੀਂ ਪਾਸ ਵਾਲੇ ਨੂੰ ਚੌਥੀ ਦਾ ਸਵਾਲ ਕਰਦੇ ਹੋ ਨਾ,
ਜੀ। ਹਾਂ।
ਹਾਂ।
ਉਹ ਐਂ ਕੱਢ ਦਿੰਦਾ, ਉਹਨੂੰ ਲਿਖਣ ਦੀ ਲੋੜ ਨਹੀਂ ਪੈਂਦੀ, ਜ਼ਬਾਨੋਂ ਜ਼ਬਾਨੀ ਕੱਢ ਦਿੰਦਾ।
ਹਾਂ।
ਬਿਲਕੁਲ।
ਮੈਂ ਕਲਾਸੀਕਲ ਸਿੱਖਿਆ ਹੋਇਆ ਸੀ ਜਿਹੜਾ ਮੇਰਾ ਨਾ, ਚਾਹੇ ਮੈਂ ਥੋੜ੍ਹੀ ਦੇਰ ਹੀ ਸਿੱਖਿਆ, ਉਹ ਮੇਰੇ ਐਸਾ ਕੰਮ ਆਇਆ ਵੀ ਇਹ ਮੈਨੂੰ ਲੋਕ ਗੀਤ, ਲੋਕ ਧੁਨਾਂ, ਹਾਂਜੀ, ਲੋਕ ਗਾਇਕੀ, ਇਹ ਮੈਨੂੰ ਬਹੁਤ ਮਤਲਬ ਛੋਟੀ ਲੱਗਣ ਲੱਗੀ ਤੇ ਮੈਨੂੰ ਛੇਤੀ ਹੀ ਮਤਲਬ ਲੋਕਾਂ ਸਾਹਮਣੇ ਪਰਫਾਰਮ ਕਰਨ ਲੱਗ ਗਿਆ ਤੇ ਲੋਕਾਂ ਨੇ ਮਾਨਤਾ ਦੇ ਦਿੱਤੀ।
ਹੂੰ। ਜੀ। ਹੂੰ। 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 ਹੂੰ।